ਹੈ ਨਾ, ਖਨੌਰੀ ਬਾਰਡਰ ਤੇ ਚੱਲਦਾ ਹੈ, ਬਹੁਤ ਦੇਰ ਹੋ ਗਈ ਇਹਨੂੰ ਕਿਸਾਨ ਅੰਦੋਲਨ ਨੂੰ। ਪਰ ਇਹ ਦਿੱਲੀ ਵਾਲੇ ਕਿਸਾਨ ਅੰਦੋਲਨ ਦਾ ਹੀ ਸੈਕੰਡ ਪਾਰਟ ਹੈ, ਕਿਉਂਕਿ ਉਦੋਂ ਜਦੋਂ ਇਹ ਉੱਠੇ ਸੀ, ਉਦੋਂ ਇਹਨਾਂ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਤੁਹਾਡੀਆਂ ਸ਼ਰਤਾਂ ਲਾਗੂ ਕਰਾਂਗੇ। ਪਰ ਜਦੋਂ ਉਹ ਸ਼ਰਤਾਂ ਲਾਗੂ ਨਹੀਂ ਹੋਈਆਂ ਜਿਹੜੀਆਂ ਲਿਖਤ ਦੇ ਵਿੱਚ ਸਰਕਾਰ ਨੇ ਮੰਨੀਆਂ ਸੀ, ਉਹਨਾਂ ਨੂੰ ਮਨਾਉਣ ਵਾਸਤੇ ਫਿਰ ਇਹ ਕਿਸਾਨ ਅੰਦੋਲਨ ਚੱਲਿਆ, ਸ਼ੁਰੂ ਕੀਤਾ ਹੈ ਦੁਬਾਰਾ। ਪਰ ਪਹਿਲਾਂ ਕਿਸਾਨ ਅੰਦੋਲਨ ਸਿੰਪਲ ਕਿਸਾਨ ਅੰਦੋਲਨ ਸੀ, ਪਰ ਪਿੱਛੇ 24ਵਾਂ ਦਿਨ ਹੋ ਗਿਆ ਹੈ ਅੱਜ ਡੱਲੇਵਾਲ ਸਾਹਿਬ ਨੂੰ ਬੈਠੇ ਨੂੰ ਭੁੱਖ ਹੜਤਾਲ ਤੇ। ਅੱਜ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੋ ਗਈ ਹੈ। ਉਹਨਾਂ ਨੂੰ ਉਲਟੀਆਂ ਵੀ ਆਈਆਂ, ਵੋਮਿਟ ਜੀ ਹੋਈ ਹੈ ਤੇ ਬੇਹੋਸ਼ ਵੀ ਹੋਏ ਆ ਉਹ। ਤੇ ਇਹ ਬਹੁਤ ਸੀਰੀਅਸ ਗੱਲ ਹੈ ਕਿ ਬੰਦੇ ਨੇ 24 ਦਿਨਾਂ ਤੋਂ ਖਾਧਾ ਨਾ ਹੋਵੇ ਤੇ ਉਹ ਐਵੇਂ ਉਹਨੂੰ ਮਤਲਬ ਬੇਹੋਸ਼ ਹੋ ਜਾਵੇ, ਦੌਰਾ ਟਾਈਪ ਕੰਮ ਮਤਲਬ ਹੋ ਜਾਵੇ। ਸਰਕਾਰ ਨੂੰ ਇਹਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਹੈ ਤੇ ਜੋ ਕਿਸਾਨਾਂ ਦੀਆਂ ਉਹਨਾਂ ਨੇ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ, ਕਿਉਂਕਿ ਜੇ ਕਿਸਾਨ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਉਹਦੀ ਜ਼ਿੰਮੇਵਾਰ ਕਿਸਾਨ ਹੋਊਗੀ, ਉਹਦੇ ਨਾਲ ਹਾਲਾਤ ਵੀ ਵਿਗੜ ਸਕਦੇ ਆ। ਮਤਲਬ ਬਹੁਤ ਕੁਝ, ਤੁਸੀਂ ਸਮਝਿਓ ਮੇਰੀ ਗੱਲ ਨੂੰ ਵੀ ਬਹੁਤ ਕੁਝ ਹੋ ਸਕਦਾ ਹੈ। ਇਸ ਲਈ ਮੈਂ ਬੇਨਤੀ ਕਰਦਾ ਸਰਕਾਰ ਅੱਗੇ ਕਿ ਹਾਲਾਤ ਨਾ ਖਰਾਬ ਹੋਣ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਜੋ ਵੀ ਮਤਲਬ ਮਾਹੌਲ ਹੈ ਉਹਨੂੰ ਸ਼ਾਂਤਮਈ ਰੱਖਿਆ ਜਾਵੇ। ਸਰਕਾਰ ਨੂੰ ਨਹੀਂ ਅੜਬ ਰਵੱਈਆ ਦਿਖਾਉਣਾ ਚਾਹੀਦਾ, ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ ਨਹੀਂ ਆਪਣਾ ਅੜਬ ਰਵੱਈਆ ਦਿਖਾਉਣਾ ਚਾਹੀਦਾ। ਇਹ ਤੁਹਾਡੇ ਹੀ ਦੇਸ਼ ਦੇ ਲੋਕ ਹੈ, ਇਹ ਕਿਤੋਂ ਬਾਹਰੋਂ ਨਹੀਂ ਆਏ। ਤੁਸੀਂ ਨਾ ਇਹਨਾਂ ਨਾਲ ਪਲੀਜ਼ ਐਵੇਂ ਕਰੋ, ਇਹਨਾਂ ਦੀਆਂ ਮੰਗਾਂ ਮੰਨੋ।
लेकिन सर, आज जिस तरीके से सुप्रीम कोर्ट में सुनवाई होनी है, क्योंकि लगातार जिस तरीके से सुनवाई होनी है और कहीं ना कहीं सुप्रीम कोर्ट ने उनकी जो सेहत है उनकी भी रिपोर्ट जो है वो मांगी है, किस तरीके से देख रहे हैं आप?
ਮੰਗੀ ਹੈ। ਸੁਪਰੀਮ ਕੋਰਟ ਨੇ ਵੀ ਰਿਪੋਰਟ ਮੰਗੀ ਹੈ ਪ੍ਰੋਪਰ ਵੀ ਉਹਨਾਂ ਦੀ ਸਹੀ ਰਿਪੋਰਟ ਦੱਸੋ ਕੀ ਹੈ। ਇਹ ਬਹੁਤ ਮਤਲਬ ਚਲੋ ਫਿਕਰ ਹੈ ਸਰਕਾਰ ਨੂੰ, ਚੰਗੀ ਗੱਲ ਹੈ ਵੀ ਸੁਪਰੀਮ ਕੋਰਟ ਨੇ ਰਿਪੋਰਟ ਮੰਗੀ ਹੈ ਤੇ ਸਰਕਾਰ ਨੂੰ ਛੇਤੀ ਤੋਂ ਛੇਤੀ ਪੇਸ਼ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ, ਸਾਡੇ ਵੀ ਕਿਹੜਾ ਮਨ ਚਾਹੁੰਦੇ ਆ ਵੀ ਜੀ ਡੱਲੇਵਾਲ ਸਾਹਿਬ ਨੂੰ ਕੁਝ ਹੋਵੇ। ਇਸ ਲਈ ਸਰਕਾਰ ਨੂੰ ਇਹਨੂੰ ਸੀਰੀਅਸ ਹੋ ਕੇ ਲੈਣਾ ਚਾਹੀਦਾ ਹੈ। ਇਹ ਨਹੀਂ ਗੱਲ ਹਮੇਸ਼ਾ ਕਹਿਣਾ ਚਾਹੀਦਾ ਬਈ ਇਹਨਾਂ ਦੀਆਂ ਮਤਲਬ ਇਹ ਮੈਜੋਰਟੀ ਨਹੀਂ ਹੈ, ਇਹ ਮਿਨੋਰਟੀ ਹੈ, ਇਹਨਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਬਈ ਇਹਨਾਂ ਦੀਆਂ ਸੀਟਸ ਵੀ ਘੱਟ ਹੈ ਪੰਜਾਬ ਦੀਆਂ। ਪਰ ਨਹੀਂ, ਇਹ ਗੱਲਾਂ ਤੋਂ ਉੱਪਰ ਉੱਠ ਕੇ ਮੋਦੀ ਤੇ ਅਮਿਤ ਸ਼ਾਹ ਜੀ ਨੂੰ ਮਤਲਬ ਇਹਨਾਂ ਨੂੰ ਆਪਣਾ ਹਿੱਕ ਨਾਲ ਲਾ ਕੇ ਆਪਣਾ ਮਤਲਬ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।